ਜਗਤਪੁਰ ਨਿਵਾਸੀ ਸਰਪੰਚ ਕਰਨੈਲ ਸਿੰਘ ਦਿਓਲ ਆਪ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹੈ ਕਿ ਐਤਕੀ ਦੀ ਦੀਵਾਲੀ ਗ੍ਰੀਨ ਦੀਵਾਲੀ, ਗ੍ਰੀਨ ਦੀਵਾਲੀ ਕੁਦਰਤ ਨੇ ਬੜਾ ਵਧੀਆ ਸੋਚਿਆ। ਕਰੋਨਾ ਬਿਮਾਰੀ ਲਵਾ ਕੇ ਇਹਨਾਂ ਨੇ ਪ੍ਰਦੂਸ਼ਣ ਬਹੁਤ ਘਟਾਤਾ। ਆਪਾਂ ਵੀ ਐਤਕੀ ਦੀਵਾਲੀ ਦਾ ਜਿਹੜਾ ਪ੍ਰੋਗਰਾਮ ਕਰਨਾ, ਇਹ ਪਟਾਕੇ ਰਹਿਤ ਕਰਨਾ, ਧੂੰਆਂ ਰਹਿਤ ਕਰਨਾ। ਇੱਕ ਪਾਸੇ ਆਪਾਂ ਪ੍ਰਦੂਸ਼ਣ ਨੂੰ ਵਧਾ ਰਹੇ ਹਾਂ, ਇੱਕ ਪਾਸੇ ਆਪਣੇ ਪੈਸੇ ਦਾ ਨੁਕਸਾਨ ਕਰ ਰਹੇ ਹਾਂ। ਇਹ ਸਭ ਕੁਝ ਸੋਚ ਕੇ ਆਪਾਂ ਗ੍ਰੀਨ ਦੀਵਾਲੀ ਮਨਾਉਣੀ ਆ ਤੇ ਹਰ ਇੱਕ ਬੰਦੇ ਨੇ, ਹਰ ਇੱਕ ਪਿੰਡ ਵਿੱਚ ਹਰ ਇੱਕ ਬੰਦਾ ਇੱਕ ਇੱਕ ਬੂਟਾ ਲਾਵੇ, ਜਿਹਦੇ ਨਾਲ ਪ੍ਰਦੂਸ਼ਣ ਕਮ ਹੋਵੇ। ਐਤਕੀ ਸਾਰੇ ਮਹਿਕਮੇ, ਪ੍ਰਦੂਸ਼ਣ ਰਹਿਤ ਮਹਿਕਮੇ ਇਹੀ ਕਹਿੰਦੇ ਆ ਵੀ ਐਤਕੀ ਪ੍ਰਦੂਸ਼ਣ ਬਹੁਤ ਘਟ ਗਿਆ। ਆਪਾਂ ਵੀ ਆਉਣ ਵਾਲੇ ਸਮੇਂ 'ਚ ਇਹੋ ਜਿਹਾ ਕੰਮ ਕਰਨੇ ਆ ਕਿ ਜਿਹੜਾ ਪ੍ਰਦੂਸ਼ਣ ਘੱਟ ਹੋਵੇ। ਪਰਾਲੀ ਨੂੰ ਅੱਗ ਬਹੁਤ ਘੱਟ ਲਾਵਾਂਗੇ। ਅਸੀਂ ਕਿਸਾਨਾਂ ਨੂੰ ਬਹੁਤ ਜਾਗਰੂਕ ਕਰ ਰਹੇ ਹਾਂ ਕਿ ਪਰਾਲੀ ਜਿਹੜੀ ਆ, ਇਹ ਇੱਦਾਂ ਹੀ ਵਾਹੀ ਜਾਊਗੀ। ਤੇ ਅਸੀਂ ਪਿੰਡ ਵਿੱਚ ਤਕਰੀਬਨ 250 ਬੂਟਾ ਲੋਕਾਂ ਨੂੰ ਵੰਡਿਆ ਤੇ ਪੰਚਾਇਤ ਨੇ ਆਪ ਵੀ ਲਾਇਆ। ਜਿਹੜੇ ਵਿਹਲੇ ਥਾਂ ਆ, ਉਹਨਾਂ ਸਾਰਿਆਂ 'ਚ ਅਸੀਂ ਬੂਟੇ ਲਾ ਦਿੱਤੇ ਆ। ਤੇ ਹੋਰ ਵੀ ਅਸੀਂ ਜੇ ਕਿਸੇ ਸੱਜਣ ਨੂੰ ਬੂਟੇ ਚਾਹੀਦੇ ਆ, ਉਹ ਸਾਡੇ ਨਾਲ ਸੰਪਰਕ ਕਰਨ। ਅਸੀਂ ਬੂਟੇ ਜਗਤਪੁਰ ਵਿੱਚ ਹੋਰ ਵੀ ਲਵਾਉਣ ਨੂੰ ਤਿਆਰ ਆ। ਨਵੇਂ ਸਾਲ ਦੀਆਂ ਸਾਡੀ ਜਗਤਪੁਰ ਪੰਚਾਇਤ ਵੱਲੋਂ ਸਾਰੇ ਸੰਸਾਰ ਨੂੰ ਲੱਖ ਲੱਖ ਵਧਾਈ, ਆਉਣ ਵਾਲੀ ਦੀਵਾਲੀ ਦੀ ਵੀ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।